ਪਟਿਆਲਾ ਦੇ ਇੱਕ ਨਿੱਜੀ ਤੇ ਨਾਮੀ ਭੁਪਿੰਦਰਾ ਇੰਟਰਨੈਸ਼ਨਲ ਸਕੂਲ ਨਾਲ ਜੁੜਿਆ ਹੋਇਆ ਮਾਮਲਾ ਹੁਣ ਥਾਣੇ ਪਹੁੰਚ ਗਿਆ ਹੈ। ਦਰਅਸਲ ਸਕੂਲ ਦੀ ਮੈਨੇਜਮੈਂਟ ਨੇ ਬੀਤੇ ਦਿਨੀਂ ਵਿਦਿਆਰਥੀਆਂ ਦੇ ਕੋਲੋਂ ਪੇਪਰ ਲੈਣ ਤੋਂ ਮਨ੍ਹਾ ਕਰ ਦਿੱਤਾ ਸੀ, ਕਿਉਂਕਿ ਇਹਨਾਂ ਵਿਦਿਆਰਥੀਆਂ ਨੇ ਹਾਊਸ ਡਰੈਸ ਨਹੀਂ ਸੀ ਪਹਿਨੀ, ਜਿਸ ਤੋਂ ਬਾਅਦ ਇਹਨਾਂ ਵਿਦਿਆਰਥੀਆਂ ਦੇ ਮਾਪਿਆਂ ਨੇ ਸਕੂਲ ਵਿੱਚ ਰੋਸ ਪ੍ਰਦਰਸ਼ਨ ਕੀਤਾ ਸੀ। ਮਾਪਿਆਂ ਦਾ ਕਹਿਣਾ ਹੈ ਕਿ ਸਕੂਲ ਵੱਲੋਂ ਅਜਿਹਾ ਵਿਵਹਾਰ ਕਰਨਾ ਗਲਤ ਹੈ, ਇਹ ਕਿਸੇ ਵੀ ਸੰਵਿਧਾਨ ਵਿੱਚ ਨਹੀਂ ਲਿਖਿਆ। ਤੇ ਅੱਜ ਦਰਜਨ ਤੋਂ ਵੱਧ ਵਿਦਿਆਰਥੀਆਂ ਦੇ ਮਾਪਿਆਂ ਵੱਲੋਂ ਇਹ ਮਾਮਲਾ ਥਾਣੇ ਪਹੁੰਚਾਇਆ ਗਿਆ ਹੈ। ਇਹਨਾਂ ਵਿਦਿਆਰਥੀਆਂ ਦੇ ਮਾਪੇ ਥਾਣਾ ਪਸਿਆਣਾ ਵਿਖੇ ਪਹੁੰਚੇ ਨੇ। ਉਹਨਾਂ ਨੇ ਸਕੂਲ ਮੈਨੇਜਮੈਂਟ ਦੇ ਖਿਲਾਫ ਆਪਣੀ ਸ਼ਿਕਾਇਤ ਦਰਜ ਕਰਵਾਈ ਹੈ। ਥਾਣਾ ਪਸਿਆਣਾ ਦੇ ਇੰਚਾਰਜ ਅਮਨਪਾਲ ਸਿੰਘ ਵਿਰਕ ਨੇ ਕਿਹਾ ਹੈ ਕਿ ਸਾਡੇ ਕੋਲ ਸਕੂਲ ਮੈਨੇਜਮੈਂਟ ਦੇ ਖਿਲਾਫ ਸ਼ਿਕਾਇਤ ਆਈ ਹੈ। ਅਸੀਂ ਦੋਵਾਂ ਪਾਰਟੀਆਂ ਨੂੰ ਕੱਲ੍ਹ ਥਾਣੇ ਬੁਲਾਇਆ ਹੈ, ਜੋ ਬਣਦੀ ਕਾਰਵਾਈ ਹੋਵੇਗੀ ਉਹ ਕੀਤੀ ਜਾਵੇਗੀ। ਵਿਦਿਆਰਥੀਆਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਕਿਹਾ ਗਿਆ ਹੈ ਕਿ ਜੇਕਰ ਸਕੂਲ ਦੇ ਖਿਲਾਫ ਕੋਈ ਸਖਤ ਕਾਰਵਾਈ ਨਾ ਕੀਤੀ ਗਈ ਤਾਂ ਇਹ ਸੰਘਰਸ਼ ਹੋਰ ਤੇਜ਼ ਕੀਤਾ ਜਾਵੇਗਾ। ਵਿਦਿਆਰਥੀਆਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਇੱਥੋਂ ਤੱਕ ਕਹਿ ਦਿੱਤਾ ਗਿਆ ਹੈ ਕਿ ਜੇਕਰ ਸਕੂਲ ਦੇ ਖਿਲਾਫ ਸਖਤ ਕਾਰਵਾਈ ਨਹੀਂ ਕੀਤੀ ਗਈ ਤਾਂ ਇਸ ਮਾਮਲੇ ਸੰਬੰਧੀ ਪਟਿਆਲਾ ਦੇ ਡਿਪਟੀ ਕਮਿਸ਼ਨਰ ਨੂੰ ਵੀ ਸ਼ਿਕਾਇਤ ਦਰਜ ਕਰਵਾਈ ਜਾਵੇਗੀ।
ਸਰ, ਅੱਜ ਇੱਕ ਭੁਪਿੰਦਰਾ ਇੰਟਰਨੈਸ਼ਨਲ ਸਕੂਲ ਦੇ ਪੇਰੈਂਟਸ ਵੱਲੋਂ ਜਿਹੜੀ ਹੈਗੀ ਕੰਪਲੇਂਟ ਲਿਖਾਈ ਗਈ ਹੈ।
ਕੀ ਮੈਟਰ ਕੀ ਹੈ ਇਹਦਾ?
ਕੀ ਮੈਟਰ ਹੈ ਜੀ, ਕਿਹੜੀ
ਕੰਪਲੇਂਟ ਕੱਲ੍ਹ ਬੱਚਿਆਂ ਦਾ ਪੇਪਰ ਸੀ, ਕੋਈ ਯੂਨੀਫਾਰਮ ਨੂੰ ਲੈ ਕੇ, ਡਰੈਸ ਸੀ, ਹਾਊਸ ਡਰੈਸ, ਉਹ ਲੈ ਕੇ ਕੋਈ ਤਕਰਾਰ ਹੋਇਆ ਪੇਰੈਂਟਸ ਦਾ ਤੇ ਟੀਚਰ ਦਾ। ਅੱਜ ਬੁਲਾਈਆਂ ਸੀ ਪਾਰਟੀਆਂ ਚਾਰ, ਦੋਨਾਂ ਦੀ ਗੱਲਬਾਤ ਸੁਣ ਲਈ ਹੈ ਜੇ। ਪ੍ਰਿੰਸੀਪਲ ਮੈਮ ਅੱਜ ਆਏ ਕੱਲ੍ਹ ਨੂੰ, ਫਿਰ ਇਹਨਾਂ ਨੂੰ ਪੁੱਛ ਕੇ ਸੁਣਾਂਗੇ ਉਹਨਾਂ ਦੀ ਗੱਲ, ਜੋ ਜੋ ਸਟੇਟਮੈਂਟ ਲਿਖਾ ਰਹੇ ਲਿਖਦੇ ਹਾਂ। ਫਾਈਨਲ ਫਿਰ ਜਿਹੜਾ ਪੂਰੀ ਮੇਰੇ ਪਹੁੰਚੋ ਕਰੂੰਗਾ ਮੈਟਰ।
ਠੀਕ।